ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਆਏ ਹਾਂ। ਅੱਜ ਵਿਸਾਖੀ ਦਾ ਜਿਹੜਾ ਦਿਹਾੜਾ ਹੈ, ਬੜੀ ਧੂਮ-ਧਾਮ ਦੇ ਨਾਲ ਸ਼੍ਰੀ ਕੀਰਤਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਪੰਥ ਦੀ ਜਿਹੜੀ ਸਿਰਜਣਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਦੀ ਯਾਦ ਨੂੰ ਸਮਰਪਿਤ ਕੀਤਾ ਜਾਂਦਾ ਹੈ। ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਖਾਲਸਾ ਪੰਥ ਸਾਜਨਾ ਦਿਵਸ। ਅਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਕੀਰਤਪੁਰ ਸਾਹਿਬ ਦੇ ਵਿੱਚ ਜੋ ਸਥਿਤ ਹੈ। ਅਤੇ ਇੱਥੇ ਜਿਹੜੀ ਸੰਗਤ ਹੈ, ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅੰਦਰੋਂ ਬਾਹਰ ਆ ਰਹੇ ਆ ਅਤੇ ਨਤਮਸਤਕ ਹੋ ਕੇ। ਅਤੇ ਉੱਧਰ ਸਾਹਮਣੇ ਜੋ ਦਵਾਈ ਦਾ ਲੰਗਰ ਵੀ ਲੱਗਿਆ ਹੋਇਆ ਸੀਗਾ। ਅਤੇ ਆਪਾਂ ਚੱਲੇ ਹਾਂ ਹੁਣ ਇਸ਼ਨਾਨ ਕਰਨ ਦੂਜੀ ਸਾਈਡ। ਇਹ ਸਾਹਮਣੇ ਦੇਖੋ ਜੀ, ਕਿੰਨੀ ਖੂਬਸੂਰਤ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ। ਅਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਸ਼ੈੱਡ ਵਾਲੀ ਸਾਈਡ, ਕਿਵੇਂ ਜੋ ਯਾਤਰੂ ਆ, ਕੋਈ ਵਿਸ਼ਰਾਮ ਕਰ ਰਿਹਾ ਹੈ, ਕੋਈ ਘੁੰਮ ਰਿਹਾ ਹੈ ਅਤੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਨੂੰ ਖੜ੍ਹੇ ਨੇ। ਅਤੇ ਉਹ ਸਾਹਮਣੇ ਉੱਧਰ ਲੰਗਰ ਹਾਲ ਹੈ। ਲੰਗਰ ਹਾਲ ਦੇ ਵਿੱਚ ਵੀ ਦੇਖੋ ਤੁਸੀਂ, ਸੰਗਤ ਦਾ ਜਿਹੜਾ ਹਜੂਮ ਹੈ ਬਹੁਤ ਹੈ। ਸੋ ਆਜੋ ਆਪਾਂ ਚੱਲੀਏ ਹੁਣ ਜਿੱਧਰ ਨਹਾਉਂਦੇ ਆ ਲੋਕ, ਅਤੇ ਆਪਾਂ ਵੀ ਵਿਸਾਖੀ ਨਹਾਵਾਂਗੇ। ਅਤੇ ਉਹ ਬਾਉਲੀ ਸਾਹਿਬ ਸਾਹਮਣੇ ਦਿਖ ਰਿਹਾ। ਆਹ ਦੇਖੋ ਜੀ ਲੋਕਾਂ ਦਾ ਇਕੱਠ, ਕਿਵੇਂ ਲੋਕ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਇਸ ਗੰਗਾ ਦੇ ਵਿੱਚ ਨਹਾ ਰਹੇ ਆ। ਲਓ ਜੀ, ਦੇਖੋ ਜੀ, ਛੋਟੇ ਛੋਟੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਸਭ ਇਸ ਪਵਿੱਤਰ ਦਿਹਾੜੇ ਦੇ ਉੱਤੇ ਇੱਥੇ ਆਏ ਹੋਏ ਆ ਅਤੇ ਇਸ਼ਨਾਨ ਕਰ ਰਹੇ ਆ, ਆਪਣੇ ਬੱਚਿਆਂ ਨੂੰ ਨਵਾ ਰਹੇ ਆ, ਆਪ ਨਹਾ ਰਹੇ ਆ। ਸੋ ਅਸੀਂ ਵੀ ਨਹਾਵਾਂਗੇ ਅਤੇ ਅਸੀਂ ਵੀ ਇਸ ਪਵਿੱਤਰ ਗੰਗਾ ਦੇ ਵਿੱਚ ਨਹਾ ਕੇ ਨਤਮਸਤਕ ਹੋਵਾਂਗੇ ਗੁਰਦੁਆਰਾ ਸਾਹਿਬ। ਅਤੇ ਆਹ ਦੂਜੀ ਸਾਈਡ ਆ ਨਦੀ ਤੋਂ, ਅਤੇ ਦੇਖੋ ਜੀ ਤੁਹਾਨੂੰ ਦਿਖਾ ਰਹੇ ਹਾਂ ਦੂਜੀ ਸਾਈਡ ਤੋਂ। ਅਤੇ ਆਹ ਪੁਰਾਣਾ ਪੁਰਾਤਨ ਪੁਲ ਹੈ ਜਿੱਥੋਂ ਅਸਥੀਆਂ ਜਲ ਪ੍ਰਵਾਹ ਕਰਿਆ ਕਰਦੇ ਸੀ, ਅਤੇ ਹੁਣ ਤਾਂ ਬਹੁਤ ਵੱਡਾ ਜੋ ਬਣ ਚੁੱਕਿਆ। ਇੱਕ ਨੰਨਾ ਜਿਹਾ ਬੱਚਾ ਤੁਹਾਡੇ ਸਾਹਮਣੇ ਕਹਿੰਦਾ ਮੇਰੀ ਵੀਡੀਓ ਬਣਾਓ, ਇਹ ਨਹਾ ਰਿਹਾ ਸੀਗਾ ਇੱਥੇ ਸਰੋਵਰ ਦੇ ਅੰਦਰ। ਅਤੇ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ, ਨਤਮਸਤਕ ਹੋਵਾਂਗੇ। ਅਤੇ ਲੋਕ ਆਲੇ ਦੁਆਲੇ, ਗਰਮੀ ਬਹੁਤ ਆ, ਪਾਰਕਾਂ ਦੇ ਵਿੱਚ ਵੀ ਬੈਠੇ ਆ, ਸਾਈਡਾਂ 'ਤੇ ਬੈਠੇ ਆ। ਦੇਖੋ ਜੀ, ਪਾਰਕਾਂ ਦੇ ਵਿੱਚ ਗਰਮੀ ਹੋਣ ਕਰਕੇ ਬੈਠੇ ਆ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।